ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਕੁਐਸਟ ਹੈ ਤੁਹਾਡੇ ਗਾੜੀ ਸੱਜਣੋ, ਕਿਤਿਓਂ ਵੀ ਖਰੀਦਦਾਰੀ ਕਰਦੇ ਜੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਹਰਚੰਦ ਸਿੰਘ ਕੋਲ ਆਏ ਆ। ਇੱਕ ਵਾਰ ਲੈ ਕੇ ਆਇਆ ਸੂਈ ਸਵਾਈ। ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ ਜੀ। ਹੋਰ ਸੁਣਾਓ?
ਕਾਇਮ ਸਿਹਤਾਂ ਠੀਕ ਜੀ?
ਹਾਂਜੀ, ਕਿਰਪਾ ਕਿਰਪਾ ਮਾਲਕ ਦੀ।
ਸ਼ੁਕਰ ਮਹਾਰਾਜ ਦਾ।
ਹਾਂਜੀ।
ਐਡਰੈਸ ਕਰੀਏ ਨੋਟ ਬਾਈ ਜੀ।
ਐਡਰੈਸ ਆ ਪਿੰਡ ਸੁਰ ਸਿੰਘ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹੂੰ ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਕੋ ਹੀ ਆ ਬੈਠ ਹਨਾ?
ਇੱਕੋ ਹੀ ਜੀ, ਅੱਜ ਹੀ ਲਿਆਂਦੀ ਹੈ, ਦੋ ਤਿੰਨ ਮਹੀਨੇ ਕੰਮ ਬੰਦ ਕਰ ਛੱਡਿਆ ਇੱਦਾਂ ਹੀ।
ਹੂੰ ਹੂੰ ਚਲੋ ਕੋਈ ਗੱਲ ਨਹੀਂ।
ਹਾਂਜੀ, ਅੱਜ ਹੀ ਲੈ ਗਿਆ ਇਹ।
ਤੇ ਕਿੰਨਾ ਕੁ ਦੁੱਧ ਹੋਊਗਾ ਜੀ?
ਦੁੱਧ ਇਹਦੇ ਥੱਲੇ ਗਿਆਰਾਂ ਬਾਰਾਂ ਲੀਟਰ ਦੁੱਧ ਹੈਗਾ ਜੀ।
ਠੀਕ ਆ।
ਆ ਸੂਈ ਵੇਖ ਲਓ, ਅੱਠਾਂ ਦਸਾਂ ਦਿਨਾਂ ਦੀ ਹੋਊਗੀ।
ਆ ਤਾਜੀ ਸੂਈ ਆ।
ਹਾਂਜੀ, ਤਾਜ਼ੀ ਤਾਜ਼ੀ ਸੂਈ ਬਿਲਕੁਲ।
ਤੇ ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ।
ਹਾਂਜੀ, ਇੰਨਾ ਲੀਟਰ ਵਾਲਾ ਦੁੱਧ ਹੈਗਾ ਜੀ, ਗਿਆਰਾਂ ਬਾਰਾਂ ਲੀਟਰ ਦੁੱਧ ਹੋਊਗਾ।
ਚਲੋ ਲੈ ਆਓ, ਖੋਲ ਲਿਆਓ।
ਹਾਂਜੀ।
ਸੂਆ ਕਿੰਨਵਾਂ ਗਿਣੀਏ?
ਸੂਆ ਜੀ ਉਹ ਤੇ ਦੂਜਾ ਤੀਜਾ ਕੁ ਸੂਆ ਤੇ ਹੈਗੀ ਆ, ਤੇ ਐਵੇਂ ਪਤਾ ਲੱਗਣਾ ਨਹੀਂ ਹੈਗਾ।
ਹਾਂ, ਅੱਖ ਨੂੰ ਦੂਜਾ ਆਖ ਲਈਏ, ਭਾਵੇਂ ਤੀਜਾ ਸੂਆ ਗਿਣ ਲਿਓ ਸੱਜਣਾ।
ਹਾਂਜੀ। ਨਹੀਂ ਨਹੀਂ, ਦੂਜਾ ਤੀਜਾ ਨਹੀਂ ਆਵੇ।
ਲਓ ਜੀ, ਵੈੜ ਚੰਗੀ ਬੋਦੀ ਵਾਲੀ ਸੱਜਣੋ, ਥਣ ਵੀ ਚੰਗਾ ਲੱਗਾ ਜੀ। ਲਓ ਜੀ, ਪੂਰੀ ਚਮਕ ਦਮਕ ਵਾਲੀ। ਲਾਇਓ ਕੋ ਨਹੀਂ, ਲੇਵਾ ਲੂਆ ਵੀ ਚੰਗਾ। ਲਓ ਜੀ, ਘੱਟ ਵਾਲਾ ਲੇਵਾ ਆ ਗਿਆ ਹਨਾ।
ਠੰਡੀ ਠੰਡੀ ਓਦਾਂ, ਓਦਾਂ ਨਹੀਂ ਕੋਈ ਚੱਕਰ, ਜਿੱਦਾਂ ਮਰਜ਼ੀ ਹੋਵੇ।
ਠੀਕ ਆ, ਵਾਹ। ਲਓ ਜੀ, ਪੂਰੇ ਓਕੇ ਰਿਪੋਰਟ ਆ। ਤੇ ਰੇਟ ਕਿੰਨਾ ਕੁ ਰਹਿ ਗਿਆ?
ਹਾਂਜੀ, ਥਾਂ ਥੂਣ। ਰੇਟ ਇੱਥੇ ਦਾ ਬਤਾਲੀ ਹਜ਼ਾਰ ਰੁਪਇਆ ਮੰਗਦੇ।
ਬਿਆਲੀ।
ਹਾਂਜੀ।
ਤੇ ਕਿੰਨੇ ਦੀ ਦੇ ਦਈਏ?
ਚਾਲੀ ਦੀ ਦੇ ਦਾਂਗੇ ਜੀ।
ਚਾਲੀ ਹਜ਼ਾਰ ਦੀ। ਲਓ ਸੱਜਣੋ, ਚਾਲੀ ਹਜ਼ਾਰ ਦੀ ਇਹ ਬੈਡ ਮਿਲ ਜੂਗੀ।
ਹਾਂਜੀ। ਤਾਜ਼ੀ ਸੂਈ ਆ ਇਹ, ਕਿਹੜੇ ਕਿਹੜੇ ਥਾਂ ਥੂਣ ਵੇਖੋ ਚੰਗਾ ਵਧੀਆ ਥਾਂ।
ਠੀਕ ਆ, ਨਹੀਂ ਚੰਗੀ ਆ ਬਾਊ ਜੀ। ਠੀਕ ਆ, ਖਰੀਦਦਾਰੀ ਕਰਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।